ਜਾਂ ਤਾਂ ਮੇਰੇ ਤੇ ਝੂਠਾ ਪਰਚਾ ਹੁੰਦਾ ਜਾਂ ਮੈਂ ਆਪਣਾ ਘਰ-ਬਾਰ ਵੇਚਦਾ ਇਹਦਾ ਘਰ ਭਰਨ ਨੂੰ। ਐਡੇ ਤਾਂ ਕਮਾਈ ਹੈ ਨਹੀਂ ਕਿ ਇਹਨਾਂ ਲੋਕਾਂ ਨੂੰ ਇੰਨੇ ਲੱਖਾਂ ਰੁਪਏ ਦਿੱਤਾ ਜਾਵੇ। ਉਹ ਮੇਰੀ ਮਜਬੂਰੀ ਲਾ ਲਓ, ਠੀਕ ਹੈ ਜੀ, ਮੇਰਾ ਫਰਜ਼ ਲਾ ਲਓ, ਉਹ ਮੈਨੂੰ ਕਰਨਾ ਹੀ ਪੈਣਾ ਸੀ। ਮੈਂ ਨਾ ਕਰਦਾ ਤਾਂ ਮਰ। ਮੈਂ ਕਹਿੰਦਾ ਪ੍ਰਮਾਤਮਾ ਮੈਨੂੰ ਇੰਨੀਆਂ ਦੁਆਵਾਂ ਮਿਲਣੀਆਂ ਨੇ ਨਾ ਬਾਈ ਜੀ, ਕਿੰਨੀਆਂ ਮਾਵਾਂ ਦੇ, ਭੈਣਾਂ ਦੇ ਮੈਸੇਜਿਸ, ਜਿਨ੍ਹਾਂ ਨਾਲ ਸਰੀਰਕ ਸ਼ੋਸ਼ਣ ਜਾਂ ਜਿਨ੍ਹਾਂ ਦੇ ਮੁੰਡਿਆਂ ਤੇ ਝੂਠੇ ਪਰਚੇ, ਬਾਈ ਜੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਕੈਨੇਡਾ, ਅਮਰੀਕਾ ਦੇ ਵਿੱਚ ਬੈਠੇ ਲੋਕ ਇੰਨੇ ਪਰੇਸ਼ਾਨ ਨੇ ਜਿਹੜੇ ਇੰਡੀਆ ਇਹਦੀ ਵਜ੍ਹਾ ਨਾਲ ਨਹੀਂ ਆਉਂਦੇ।
ਭੁੱਲਰ ਸਾਹਿਬ ਨਾਲ ਕੰਟੈਕਟ ਦੀ ਕਹਾਣੀ ਕਿਵੇਂ ਬਣੀ?
ਜਿਹੜਾ ਇਹਦਾ ਬ੍ਰੋਕਰ ਹੈ ਕ੍ਰਿਸ਼ਾਨੂ, ਉਹ ਮੈਨੂੰ ਡੇਲੀ ਪਰੇਸ਼ਾਨ ਕਰਨ ਲੱਗ ਗਿਆ ਫੋਨ ਤੇ ਵੀ ਭੁੱਲਰ ਸਾਹਿਬ ਦਾ ਫੋਨ ਆਇਆ, ਮਿਲਣਾ ਹੈ, ਪੈਸੇ ਇਹ। ਮੈਂ ਮਤਲਬ ਕਿ ਉਹਨੂੰ ਟਰਕਾਉਂਦਾ ਰਿਹਾ ਵੀ ਯਾਰ ਕਿਆ ਪਤਾ ਸਰ ਜਵੇ, ਹਨਾ, ਮਤਲਬ ਧਮਕੀਆਂ। ਉਹ ਭੁੱਲਰ ਸਾਹਿਬ ਕਹਿੰਦੇ ਮੈਂ ਕਰ ਦੂੰਗਾ, ਮੈਂ ਦੇਖ ਲੂੰਗਾ, ਮੈਂ ਪਰਚਾ ਪਾ ਦੂੰਗਾ। ਬਾਜੀ ਇੰਨਾ ਕੁ ਤਾਂ ਆਪਣਾ ਵੀ ਨਹੀਂ ਜ਼ਮੀਰ ਮਰਿਆ ਵੀ ਹੁਣ ਹਰ ਕੋਈ ਬੰਦਾ ਕਿਸੇ ਨੂੰ ਗਾਲ ਕੱਢ ਜੇ ਆ ਕੇ। ਕਹਿੰਦਾ ਜਿੰਨੇ ਜਿੰਨੇ ਦਿੰਦਾ ਲਈ ਚੱਲ, ਇਹਨੂੰ ਕਹ ਅੱਠ ਕਰ ਦੇ ਪੂਰਾ। ਇਹ ਐਕੂਰੇਟ ਆਡੀਓ ਹੈ ਜਿਹੜੀ ਐਜ਼ ਅ ਕੋਰਟ 'ਚ ਜਾਊਗੀ, ਜੋ ਮੈਂ ਸ਼ਬਦ ਬੋਲੇ ਨੇ। ਇਹ ਤਾਂ ਉਹ ਕੰਮ ਹੈ, ਮੈਂ ਕੁੱਟਣਾ ਵੀ ਹੈ ਤੇ ਰੋਣ ਵੀ ਨਹੀਂ ਦੇਣਾ। ਇਹ ਕਹਿੰਦੇ ਦਿੱਲੀ ਤੋਂ ਆਇਆ, ਮੈਂ ਬਾਈ ਜੀ ਉਹ ਤੋਂ ਸਾਲ ਪਹਿਲਾਂ ਵੀ ਕਦੇ ਦਿੱਲੀ ਨਹੀਂ ਗਿਆ, ਮੈਂ ਕਿਵੇਂ ਆ ਗਿਆ? ਦੂਜੀ ਗੱਲ, ਇਹ ਕਹਿੰਦੇ ਟਰੱਕ 'ਚ ਬੈਠਾ ਆ ਰਿਹਾ। ਜਿਹੜੇ ਟਰੱਕ ਨੇ ਉਹਨਾਂ ਨੂੰ ਮੈਂ ਨਹੀਂ ਜਾਣਦਾ, ਉਹ ਡਰਾਈਵਰਾਂ ਦਾ ਮੈਂ ਤਾਂ ਨਾਰਕੋ ਟੈਸਟ ਕਰਾਉਣ ਨੂੰ ਤਿਆਰ ਹਾਂ, ਮੇਰਾ ਤੇ ਉਹਨਾਂ ਦਾ ਸਾਰੇ ਡਰਾਈਵਰਾਂ ਦਾ ਕਰਾਇਆ ਜਾਵੇ ਵੀ ਅਸੀਂ ਜ਼ਿੰਦਗੀ 'ਚ ਕਦੇ ਇੱਕ ਦੂਜੇ ਨੂੰ ਦੇਖਿਆ ਜਾਂ ਬੁਲਾਇਆ। ਜਿਹਦੇ ਨਾਲ ਮੈਂ ਦਿੱਲੀਓਂ ਬਹਿ ਕੇ ਆਉਂਗਾ ਉਹ ਜਾਣਦਾ ਤਾਂ ਹੋਊਗਾ ਮੈਨੂੰ ਬਾਈ ਜੀ, ਮੇਰਾ ਨਾਮ ਵੀ ਪਤਾ ਹੋਊਗਾ। ਅੱਜ ਜਦੋਂ ਕੇਸ ਹੋਇਆ ਨਾ, ਮੈਨੂੰ ਉਹ ਤੋਂ ਪਤਾ ਲੱਗਿਆ ਲੋਕ ਇੰਡੀਆ ਨੂੰ ਕਿਉਂ, ਪੰਜਾਬ ਨੂੰ ਕਿਉਂ ਛੱਡੀ ਜਾਂਦੇ। ਬਾਈ ਜੀ ਰੋਜ਼ ਡਰਨ ਨਾਲੋਂ ਤਾਂ ਯਾਰ ਠੀਕ ਸੀ ਡਰ, ਉਹ ਵੀ ਤਾਂ ਰੋਜ਼ ਇੱਕ ਡਰੇ ਸੀ ਜੇ ਇਹਨੂੰ ਪੈਸੇ ਨਾ ਦਿੱਤੇ ਕੀ ਕਰ ਦੂ ਪਤਾ ਨਹੀਂ। ਅੱਜ ਉਹ ਨਿਬੜ ਤਾਂ ਗਿਆ ਨਾ ਮੈਟਰ, ਮੇਰੇ ਨਾਲ ਨਾਲ ਪਤਾ ਨਹੀਂ ਕਿੰਨਿਆਂ ਦਾ ਫਾਇਦਾ ਹੋ ਗਿਆ, ਕਿੰਨਿਆਂ ਨੂੰ ਹੋਰ ਤੰਗ ਕਰ ਦਿੰਦਾ। ਮੇਰੇ ਤੇ ਮੇਰੇ ਟੱਬਰ ਦਾ ਮੂੰਹ ਕਾਲਾ ਕਰਕੇ ਬਾਜ਼ਾਰ 'ਚ ਘੁਮਾ ਦਿਓ ਜੇ ਅਸੀਂ ਰਾਜੀਨਾਮਾ ਕਰੀਏ। ਮੈਂ ਏਡੀ ਵੱਡੀ ਗੱਲ ਬੋਲੂੰਗਾ, ਹੁਣ ਰਾਜੀਨਾਮਾ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਆ ਗਗਨ ਸ਼ੁਕਲਾ। ਅਗਰ ਪਿਛਲੇ ਕੁਝ ਦਿਨਾਂ ਦਾ ਜ਼ਿਕਰ ਕਰਿਆ ਜਾਵੇ ਤਾਂ ਪੰਜਾਬ ਦੀ ਸਭ ਤੋਂ ਵੱਡੀ ਖਬਰ ਸੀ ਡੀਆਈਜੀ ਐਚ ਐਸ ਭੁੱਲਰ ਦੀ ਸੀਬੀਆਈ ਵੱਲੋਂ ਗ੍ਰਿਫਤਾਰੀ। ਇੱਕ ਡੀਆਈਜੀ ਰੈਂਕ ਦਾ ਇੱਕ ਆਈਪੀਐਸ ਆਫੀਸਰ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ। ਜਦੋਂ ਇਹ ਖਬਰ ਬਾਹਰ ਆਈ ਤਾਂ ਪੂਰੇ ਪੰਜਾਬ ਦੇ ਵਿੱਚ ਇਹ ਖਬਰ ਅੱਗ ਦੀ ਤਰ੍ਹਾਂ ਫੈਲੀ, ਪਰ ਸਰਚਿੰਗ ਤੋਂ ਬਾਅਦ ਕਰੀਬ ਇੱਕੀ ਘੰਟੇ ਚੱਲੀ ਰੇਡ ਤੋਂ ਬਾਅਦ ਉਹਨਾਂ ਦੇ ਘਰੋਂ ਸਾਢੇ ਸੱਤ ਕਰੋੜ ਰੁਪਏ ਕੈਸ਼, ਗਹਿਣੇ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਜੋ ਤੁਸੀਂ ਆਲਰੇਡੀ ਜਾਣਦੇ ਹੋ ਉਹ ਮਿਲੀਆਂ। ਸੀਬੀਆਈ ਦੀ ਰੇਡ ਹੋਈ ਕਿਉਂ, ਕੌਣ ਉਹ ਕੰਪਲੇਂਟੈਂਟ ਨੇ? ਮੇਰੇ ਨਾਲ ਆਕਾਸ਼ ਬੱਤਾ ਮੌਜੂਦ ਨੇ, ਇਹਨਾਂ ਤੋਂ ਜਾਣਾਂਗੇ ਕਿ ਪੂਰਾ ਸਿਨੈਰੀਓ ਕੀ ਰਿਹਾ। ਆਕਾਸ਼ ਜੀ, ਡੇਲੀ ਪੋਸਟ ਤੋਂ ਬਹੁਤ ਸਵਾਗਤ ਹੈ ਜੀ। ਭਾਈ ਜੀ, ਸਾਢੇ ਸੱਤ ਕਰੋੜ ਰੁਪਇਆ ਭੁੱਲਰ ਸਾਹਿਬ ਦੇ ਘਰੋਂ ਮਿਲਿਆ, ਗਹਿਣੇ ਮਿਲੇ, ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਮਿਲੀਆਂ, ਕੜੀਆਂ ਮਿਲੀਆਂ, ਇਹ ਸਭ ਲੋਕ ਜਾਣਦੇ ਨੇ।
ਪਰ ਤੁਸੀਂ ਇਹ ਮਨ ਕਿਵੇਂ ਬਣਾਇਆ ਕਿ ਐਡੇ ਵੱਡੇ ਪਹਾੜ ਜਿੱਡੇ ਅਫਸਰ ਦੇ ਨਾਲ ਤੁਸੀਂ ਮੱਥਾ ਲਾਉਣ ਚਲੇ ਗਏ? ਇਹ ਸਿਨੈਰੀਓ, ਇੱਕ ਘਟਨਾ, ਇਹ ਗੱਲਬਾਤ ਕਿਵੇਂ ਸ਼ੁਰੂ ਹੋਈ, ਥੋੜਾ ਵਿਸਤਾਰ ਨਾਲ ਦੱਸੋ।
ਪਹਿਲਾ ਕੁਐਸਚਨ ਤੁਹਾਡਾ ਇਹ ਹੈ ਕਿ ਕਿਵੇਂ ਕੀਤਾ ਤੇ ਕਿਉਂ ਕੀਤਾ।
ਹੂੰ
ਜੇ ਮੈਂ ਨਾ ਕਰਦਾ,
ਹੂੰ
ਜਾਂ ਤਾਂ ਮੇਰੇ ਤੇ ਝੂਠਾ ਪਰਚਾ ਹੁੰਦਾ, ਜਾਂ ਮੈਂ ਆਪਣਾ ਘਰ-ਬਾਰ ਵੇਚਦਾ ਇਹਦਾ ਘਰ ਭਰਨ ਲਈ।
ਹੂੰ ਹੂੰ ਹੂੰ
ਐਡੇ ਤਾਂ ਕਮਾਈ ਹੈ ਨਹੀਂ ਕਿ ਇਹਨਾਂ ਲੋਕਾਂ ਨੂੰ ਇੰਨੇ ਲੱਖਾਂ ਰੁਪਏ ਦਿੱਤਾ ਜਾਵੇ।
ਹੂੰ ਹੂੰ ਹੂੰ
ਠੀਕ ਹੈ, ਉਹ ਮੇਰੀ ਮਜਬੂਰੀ ਲਾ ਲਓ, ਠੀਕ ਹੈ ਜੀ, ਮੇਰਾ ਫਰਜ਼ ਲਾ ਲਓ, ਉਹ ਮੈਨੂੰ ਕਰਨਾ ਹੀ ਪੈਣਾ ਸੀ।
ਹੂੰ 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 ਹੂੰ।
ਮੈਂ ਨਾ ਕਰਦਾ ਤਾਂ ਮਰਦਾ।
ਅੱਛਾ ਸਰ, ਇਹ ਭੁੱਲਰ ਸਾਹਿਬ ਨਾਲ ਕੰਟੈਕਟ ਦੀ ਕਹਾਣੀ ਕਿਵੇਂ ਬਣੀ? ਇਹੋ ਜਿਹਾ ਕਿਹੜਾ ਕਾਰੋਬਾਰ ਕਰਦੇ ਹੋ ਤੁਸੀਂ? ਸਕ੍ਰੈਪ ਡੀਲਰ ਹੋ?
ਭਾਜੀ ਮੈਂ ਤੁਹਾਨੂੰ ਉਹੀ ਦੱਸਦਾ, ਜਿਹੜਾ ਮੁੱਦਾ ਤਾਂ ਇਹੀ ਸੀਗਾ ਵੀ ਮੇਰੇ ਤੇ ਜਿਹੜਾ ਪਰਚਾ ਸੀ ਉਹਦਾ ਚਲਾਨ ਨਹੀਂ ਪੇਸ਼ ਹੋਊਗਾ ਜੀ, ਉਹਨੂੰ ਖਤਮ ਕਰਾਂਗੇ।
ਹੂੰ ਹੂੰ ਹੂੰ
ਝੂਠਾ ਪਰਚਾ ਸੀ, ਪਤਾ ਸੀ ਇਹਨਾਂ ਨੇ। ਤੇ ਤੁਹਾਨੂੰ ਲੱਗਦਾ ਪਿੱਛੇ ਮੀਡੀਆ 'ਚ ਵੀ ਮੈਂ ਸੁਣਿਆ ਇਹਨਾਂ ਦੇ ਸਟਾਫ ਵੱਲੋਂ ਗੱਲ ਆਈ ਹੈ ਵੀ ਤੇਰਾਂ ਆਬਜੈਕਸ਼ਨਸ ਲਾਈਆਂ ਭੁੱਲਰ ਸਾਹਿਬ ਨੇ ਵੀ ਉਹ ਗਲਤ ਹੈ ਮੁਕੱਦਮਾ।
ਹੂੰ ਹੂੰ
ਠੀਕ ਹੈ, ਹੁਣ ਗੱਲ ਇਦਾਂ ਕਿ ਵੀ ਇਹਨਾਂ ਨੇ ਤਾਂ ਧੰਦਾ ਬਣਾਇਆ ਹੋਇਆ ਸੀਗਾ ਵੀ ਕਿਸੇ ਨਾ ਕਿਸੇ ਮੁੱਦੇ ਤੋਂ ਮੇਰੇ ਤੋਂ ਪੈਸੇ ਲੈਣੇ।
ਹੂੰ
ਠੀਕ ਹੈ ਜੀ, ਪਰ ਜਦੋਂ ਪੈਸਿਆਂ ਦੀ ਅਮਾਉਂਟ ਇੰਨੀ ਹੋ ਗਈ ਮੈਂ ਨਹੀਂ ਦੇ ਪਾ ਸਕਦਾ ਸੀ, ਤੇ ਧਮਕੀਆਂ, ਗਾਲਾਂ, ਤਾਂ ਫਿਰ ਭਾਜੀ ਇੰਨਾ ਕੁ ਤਾਂ ਆਪਣਾ ਵੀ ਨਹੀਂ ਜ਼ਮੀਰ ਮਰਿਆ ਵੀ ਹੁਣ ਹਰ ਕੋਈ ਬੰਦਾ ਕਿਸੇ ਨੂੰ ਗਾਲ ਕੱਢ ਜੇ ਆ ਕੇ।
ਸ਼ੁਰੂਆਤ ਕਿੱਥੋਂ ਹੁੰਦੀ ਹੈ, ਵਿਸਤਾਰ ਨਾਲ ਦੱਸੋਗੇ? ਸਭ ਲੋਕ ਜਾਣਦੇ ਨੇ ਕਿ ਭੁੱਲਰ ਸਾਹਿਬ ਦੇ ਘਰੋਂ ਮਿਲਿਆ ਕੀ ਹੈ, ਪਰ ਆਕਾਸ਼ ਬੱਤਾ ਦੀ ਮਨੋਸਥਿਤੀ ਕੀ ਸੀਗੀ, ਉਹਨਾਂ ਦਾ ਮੈਂਟਲ ਲੈਵਲ ਕੀ ਸੀਗਾ, ਕਿੱਥੋਂ ਇਹ ਸਥਿਤੀ ਤੁਸੀਂ ਡਿਸਾਈਡ ਕਰ ਲਿਆ ਕਿ ਹੁਣ ਇਨਫ is enough ਹੈ?
ਜਿਹੜਾ ਇਹਦਾ ਬ੍ਰੋਕਰ ਹੈ ਕ੍ਰਿਸ਼ਾਨੂ, ਉਹ ਮੈਨੂੰ ਡੇਲੀ ਪਰੇਸ਼ਾਨ ਕਰਨ ਲੱਗ ਗਿਆ ਫੋਨ ਤੇ ਵੀ ਭੁੱਲਰ ਸਾਹਿਬ ਦਾ ਫੋਨ ਆਇਆ, ਮਿਲਣਾ ਹੈ, ਪੈਸੇ ਇਹ।
ਹੂੰ
ਮੈਂ ਮਤਲਬ ਕਿ ਉਹਨੂੰ ਟਰਕਾਉਂਦਾ ਰਿਹਾ ਵੀ ਯਾਰ ਕਿਆ ਪਤਾ ਸਰ ਜਾਵੇ, ਹੈ ਨਾ, ਮਤਲਬ ਧਮਕੀਆਂ।
ਹੂੰ
ਉਹ ਭੁੱਲਰ ਸਾਹਿਬ ਕਹਿੰਦੇ ਮੈਂ ਕਰ ਦੂੰਗਾ, ਮੈਂ ਦੇਖ ਲੂੰਗਾ, ਮੈਂ ਪਰਚਾ ਪਾ ਦੂੰਗਾ।
ਹੂੰ
ਚਲੋ ਜੀ, ਮੈਂ ਸੋਚਿਆ ਵੀ ਇਹ ਰੁਕਣ ਵਾਲਾ ਤਾਂ ਲੱਗਦਾ ਨਹੀਂ ਮੈਨੂੰ ਸਿਸਟਮ, ਵੀ ਮੈਂ ਹੁਣ ਦਊਂਗਾ ਤਾਂ ਅਗਲੇ ਮਹੀਨੇ ਫੇਰ ਖੜੇ ਦੇ ਖੜੇ ਕਹਿਣਗੇ ਆਓ ਜੀ।
ਹੂੰ
ਤੇ ਮੈਂ ਕਿਹਾ ਕੋਈ ਗੱਲ ਨਹੀਂ ਜੀ, ਮੈਨੂੰ ਸਮਾਂ ਦਿਓ।
ਹੂੰ ਹੂੰ
ਉਸ ਦੌਰਾਨ ਫਿਰ ਮੈਂ ਸੀ ਬੀ ਆਈ ਦਾ ਰੁਖ ਕੀਤਾ, ਆਪਣੀ ਕੰਪਲੇਂਟ ਦਿੱਤੀ ਸੀ ਬੀ ਆਈ ਨੂੰ, ਆਪਣਾ ਪੱਖ ਰੱਖਿਆ ਸਾਰਾ, ਉਹਨਾਂ ਨੇ ਵੈਰੀਫਾਈਜ਼ ਕੀਤੇ ਫੈਕਟਸ ਸਾਰੇ।
ਹੂੰ
ਫਿਰ ਉਹ ਤੋਂ ਬਾਅਦ ਸੀ ਬੀ ਆਈ ਨੇ ਆਪਣਾ ਟਰੈਪ ਸ਼ੁਰੂ ਕੀਤਾ।
ਸੀਬੀਆਈ ਦੀਆਂ ਜਦੋਂ ਪੌੜੀਆਂ ਚੜ੍ਹ ਰਹੇ ਸੀ, ਉਦੋਂ ਕੀ ਚੱਲ ਰਿਹਾ ਸੀ ਤੁਹਾਡੇ ਜ਼ਿਹਨ ਦੇ ਵਿੱਚ ਕਿ ਡੀਆਈਜੀ ਭੁੱਲਰ ਦੇ ਖਿਲਾਫ ਕੰਪਲੇਂਟ ਕਰ ਰਿਹਾ ਮੈਂ?
ਬਾਈ ਜੀ ਇਹ ਮੈਂ ਘਰੋਂ ਸੋਚ ਕੇ ਨਿਕਲਿਆ ਸੀ ਵੀ ਹੁਣ ਪਿੱਛੇ ਨਹੀਂ ਮੁੜਨਾ।
ਹੂੰ
ਕਾਰਨ ਵੀ ਇਹ ਤੋਂ ਬੇਇੱਜ਼ਤੀ ਕਰਾਉਣੀ, ਗਾਲਾਂ ਸੁਣੀਏ, ਰੋਜ਼ ਡਰੀਏ ਇਹਦੇ ਤੋਂ, ਇਹਨੂੰ ਇੱਕ ਦਿਨ ਖਤਮ ਕਰੀਏ ਇਸ ਚੀਜ਼ ਨੂੰ ਵੀ ਜੋ ਹੋਣਾ ਦੇਖੀ ਜਾਊਗਾ।
ਹੂੰ ਤੁਹਾਡੇ ਤੇ ਕ੍ਰਿਸ਼ਾਨੂ ਦੇ ਵਿਚਾਲੇ ਕਨੈਕਸ਼ਨ ਕੀ ਸੀਗਾ ਬੱਤਾ ਸਾਹਿਬ?
ਬਾਈ ਜੀ ਕ੍ਰਿਸ਼ਾਨੂ ਐਜ਼ ਅ ਬ੍ਰੋਕਰ ਸਾਡੇ ਉਰੇ ਗੋਬਿੰਦਗੜ੍ਹ ਵੀ ਫਾਇਰ ਬ੍ਰਿਗੇਡ 'ਚ ਲੱਗਿਆ ਰਿਹਾ, ਵੈਸੇ ਵੀ ਜਿਵੇਂ ਮਿਲ ਜਾਂਦਾ ਬੰਦਾ।
ਹੂੰ
ਬਟ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਹੈ ਬ੍ਰੋਕਰ।
ਹੂੰ
ਇਹਦੇ ਮਿਲਣ ਦੌਰਾਨ ਅਸੀਂ ਇਹਦੀਆਂ ਗੱਲਾਂ ਸੁਣਨੀਆਂ ਤਾਂ ਇਹਨੇ ਕਿਸੇ ਨੂੰ ਕਹਿਣਾ ਉਹ ਮੇਰਾ ਆਈਐਸਓ, ਮੇਰਾ ਆਈਪੀਐਸਓ, ਫਲਾਣਾ ਮੇਰਾ ਲੱਗਿਆ, ਕੰਮ ਦੋ। ਮੈਂ ਕਿਹਾ ਯਾਰ ਇਹ ਕਿਵੇਂ ਦੇ ਕੰਮ ਹੁੰਦੇ ਨੇ ਵੀ ਜਿਹੜਾ ਇਹ ਲੋਕ ਮੰਡੀ ਹੈ ਕੋਈ ਵੀ ਜਿਹਨੂੰ ਮਿਲਣਾ ਮੈਨੂੰ ਕੰਮ ਦੇ, ਮੈਨੂੰ ਕੰਮ ਦੇ।
ਹੂੰ
ਇਹਦਾ ਆਹ ਪੋਜੀਸ਼ਨ ਸੀ ਇਸ ਬੰਦੇ ਦੀ।
ਹੂੰ ਤੁਸੀਂ ਕਿੰਨੀ ਦੇਰ ਤੋਂ ਕ੍ਰਿਸ਼ਾਨੂ ਨੂੰ ਜਾਣਦੇ ਹੋ?
ਮੈਂ ਜਾਣਦਾ ਤਕਰੀਬਨ ਪੰਜ ਛੇ ਮਹੀਨਿਆਂ ਤੋਂ ਜੀ।
ਪੰਜ ਛੇ ਮਹੀਨਿਆਂ ਤੋਂ।
ਤੁਹਾਨੂੰ ਕ੍ਰਿਸ਼ਾਨੂ ਨੇ ਕਿਹਾ ਕਿ ਭੁੱਲਰ ਸਾਹਿਬ ਤੁਹਾਨੂੰ ਮਿਲਣਾ ਚਾਹੁੰਦੇ ਨੇ ਜਾਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ, ਉਹ ਫੋਨ ਕਾਲ ਕਿਵੇਂ ਹੋਈ ਜਦੋਂ ਅੱਠ ਲੱਖ ਦੀ ਡਿਮਾਂਡ ਹੋਈ?
ਲਾਈਕ ਇਦਾਂ ਹੀ। ਉਹ ਇਦਾਂ ਹੋਈ ਸੀਗੀ, ਮੈਂ ਕ੍ਰਿਸ਼ਾਨੂ ਨਾਲ ਕਾਰ ਸੀਗਾ ਤੇ ਸੀਬੀਆਈ ਦਾ ਟਰੈਪ ਸੀ ਸਾਰਾ, ਮੇਰੇ ਕੋਲ ਗੈਜਟ ਸੀ ਸਾਰੇ ਜੋ ਸੀਬੀਆਈ ਦੇ, ਮਤਲਬ ਕਿ ਉਹ ਵੈਰੀਫਾਈਡ ਹੁੰਦੇ ਨੇ ਪੂਰੇ, ਮਤਲਬ ਉਹ ਨਹੀਂ ਹਲਕਾ ਕੰਮ ਕੋਈ।
ਹੂੰ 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 ਹੂੰ
ਤੇ ਉਹ ਲੱਗੇ ਹੋਏ ਸੀ, ਫੋਨ ਹੈਂਡ ਫ੍ਰੀ ਸੀਗਾ ਜਿਹਦੇ ਵਿੱਚ ਭੁੱਲਰ ਬੋਲਦਾ, ਇਹ ਉਹਨੂੰ ਕਹਿੰਦਾ ਵੀ ਜੀ ਆਕਾਸ਼ ਬੱਤਾ ਆਉਣ ਵਾਲਾ ਮੇਰੇ ਕੋਲ ਤੇ ਵੀ ਮੈਨੂੰ ਦੱਸੋ ਕੀ ਕਹਿਣਾ।
ਜੀ, ਹੂੰ ਹੂੰ
ਉਹ ਕਹਿੰਦਾ ਇਹਦੇ ਤੋਂ ਅੱਠ ਲੈਣਾ, ਅੱਠ।
ਹੂੰ
ਕਹਿੰਦਾ ਅੱਛਾ ਜੀ। ਕਹਿੰਦਾ ਜਿੰਨੇ ਜਿੰਨੇ ਦਿੰਦਾ ਲਈ ਚੱਲ, ਇਹਨੂੰ ਕਹਿ ਅੱਠ ਕਰ ਦੇ ਪੂਰਾ।
ਹੂੰ ਹੂੰ
ਇਹ ਐਕੂਰੇਟ ਆਡੀਓ ਹੈ ਜਿਹੜੀ ਐਜ਼ ਅ ਕੋਰਟ 'ਚ ਜਾਊਗੀ, ਜੋ ਮੈਂ ਸ਼ਬਦ ਬੋਲੇ ਨੇ ਇਹੀ ਬੋਲਿਆ ਹਾਂ,
ਭੁੱਲਰ ਸਾਹਿਬ। ਇਹ ਤੁਹਾਡੇ ਸੀਬੀਆਈ ਤੇ ਕ੍ਰਿਸ਼ਾਨੂ ਦੇ ਵਿਚਾਲੇ ਦੀ ਗੱਲ ਹੈ।
ਜੀ ਜਨਾਬ।
ਭੁੱਲਰ ਸਾਹਿਬ ਦੀ ਗ੍ਰਿਫਤਾਰੀ ਕਿੱਥੋਂ ਹੁੰਦੀ ਹੈ ਜੀ?
ਇਹ ਮੈਨੂੰ ਲੱਗਦਾ Investigation ਦਾ ਪਾਰਟ ਹੈ, ਇਹ ਸੀਬੀਆਈ ਹੀ ਦੱਸ ਸਕਦੀ ਹੈ ਤੁਹਾਨੂੰ ਵੀ ਕਿਵੇਂ ਹੋਈ ਕਿਵੇਂ ਨਹੀਂ ਹੋਈ, ਠੀਕ ਹੈ।
ਹੂੰ ਹੂੰ ਹੂੰ
ਪਰ ਮੈਨੂੰ ਇੰਨਾ ਪਤਾ ਹੈ ਕਿ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਉਹ ਐਫ ਆਈ ਆਰ ਤੋਂ ਬਾਅਦ ਹੋਈ ਹੈ।
ਹੂੰ ਹੂੰ ਐਫ ਆਈ ਆਰ ਤੋਂ ਬਾਅਦ। ਅੱਛਾ, ਤੁਸੀਂ ਇਹ ਗੱਲ ਪੈਚਅਪ ਕਰਨ ਦੀ ਕੋਸ਼ਿਸ਼ ਕੀਤੀ ਕਿ ਭੁੱਲਰ ਸਾਹਿਬ ਘੱਟ ਕਰ ਲਓ, ਵੱਧ ਕਰ ਲਓ?
ਬਈ ਜੀ ਸੁਣਦੇ ਹੀ ਨਹੀਂ ਕੁਛ, ਗਾਲਾਂ ਕੱਢਦੇ ਨੇ। ਇਹ ਤਾਂ ਉਹ ਕੰਮ ਹੈ, ਮੈਂ ਕੁੱਟਣਾ ਵੀ ਹੈ ਤੇ ਰੋਣ ਵੀ ਨਹੀਂ ਦੇਣਾ।
ਹੂੰ
ਬਾਈ ਜੀ ਦੁਨੀਆ 'ਚ ਨਾ ਇਸ ਦੇਖੀਆਂ ਦੇਖੀਆਂ ਪਰਖੀਆਂ ਗੱਲਾਂ, ਤੁਸੀਂ ਕਿਸੇ ਨੂੰ ਕੁਛ ਦਿੰਦੇ ਹੋ ਕਰਦੇ ਹੋ, ਬੰਦਾ ਤੁਹਾਡਾ ਰਿਗਾਰਡ ਕਰਦਾ ਕਿ ਹਾਂ ਯਾਰ ਇਹ ਬੰਦਾ ਮੇਰੇ ਲਈ ਓਬੀਡੈਂਟ ਹੈ, ਇਹ ਮੇਰੇ ਨਾਲ ਆ।
ਹੂੰ ਹੂੰ ਹੂੰ
ਇਹ ਤਾਂ ਕਹਿੰਦਾ ਵੀ ਤੁਸੀਂ ਪੈਸੇ ਵੀ ਦਿਓ ਤੇ ਤੁਹਾਨੂੰ ਗਾਲਾਂ ਵੀ ਕੱਢੂੰਗਾ ਮੈਂ।
ਹੂੰ
ਬਾਈ ਜੀ ਕਿਵੇਂ ਚੱਲੂਗਾ ਇਹ ਸਾਰਾ ਕੁਝ?
ਪਰ ਇੱਕ ਤੁਹਾਡੇ ਪਰਚੇ ਦਾ ਬਹੁਤ ਇਸ਼ੂ ਹੈ, ਇੱਕ ਪਰਚੇ ਦਾ ਰੌਲਾ ਹੈ ਕਿ ਤੁਹਾਡੇ ਤੇ ਐਫ ਆਈ ਆਰ ਵੀ ਹੈ ਚਾਰ ਸੌ ਵੀਹ ਦੀ, ਉਹ ਕੀ ਸੀਨ ਹੈ ਜੀ?
ਹਾਂਜੀ ਹੈਗੀ ਜੀ, ਉਹ ਗਲਤ ਮੁਕੱਦਮਾ ਜੀ। ਪੁਲਿਸ ਨੇ ਇੱਕ ਮੁਕੱਦਮਾ ਦਿੱਤਾ ਜੀ ਕਿ ਆਕਾਸ਼ ਬੱਤਾ ਇੱਕ ਲੋਹੇ ਦੇ ਭਰੇ ਟਰੱਕ 'ਚ ਦਿੱਲੀ ਤੋਂ ਬੈਠ ਕੇ ਆ ਰਿਹਾ ਸੀ ਤੇ ਅਸੀਂ ਨਾਕਾ ਲਾਇਆ ਹੋਇਆ ਸੀ ਤੇ ਉਸ ਟਾਈਮ ਨਾਕੇ 'ਚ ਦੇਖਿਆ ਜੀ ਆਕਾਸ਼ ਬੱਤੇ ਕੋਲੋਂ ਅੱਸੀ ਹਜ਼ਾਰ ਰੁਪਏ ਉਹਦੀ ਜੇਬ 'ਚੋਂ ਬਰਾਮਦ ਹੋਇਆ।
ਹੂੰ
ਠੀਕ ਹੈ ਜੀ।
ਹੂੰ
ਜਦ ਕਿ ਉਹ ਪਰਚਾ ਕੀ ਸੀ, ਮੈਂ ਘਰ ਬੈਠਾ ਆਈ ਦਿਨ ਸੀ ਦਿਵਾਲੇ ਦੇ ਵੀ ਐਸ ਐਚ ਓ ਸਾਹਿਬ ਨੇ ਮੈਨੂੰ ਸਰਹੰਦ ਬੁਲਾਇਆ, ਬੁਲਾ ਕੇ ਬੁਲਾਇਆ ਫਿਰ ਤੇ ਪਰਚਾ।
ਹੂੰ
ਮੈਂ ਇਹ ਗੱਲ ਕਹਿਣਾ ਵੀ ਉਸ ਪਰਚੇ ਦੀ ਜਾਂਚ ਕਰਾਓ, ਮੈਨੂੰ ਫਾਂਸੀ ਦਿਓ ਜੇ ਮੈਂ ਉਹ 'ਚ ਗਲਤ ਹੋਵਾਂ। ਬਾਈ ਜੀ ਮੈਂ ਉਸ ਪਰਚੇ ਦੇ, ਇਹ ਕਹਿੰਦੇ ਦਿੱਲੀ ਤੋਂ ਆਇਆ, ਮੈਂ ਬਾਈ ਜੀ ਉਹ ਤੋਂ ਸਾਲ ਪਹਿਲਾਂ ਵੀ ਕਦੇ ਦਿੱਲੀ ਨਹੀਂ ਗਿਆ, ਮੈਂ ਕਿਵੇਂ ਆ ਗਿਆ?
ਹੂੰ
ਦੂਜੀ ਗੱਲ, ਇਹ ਕਹਿੰਦੇ ਟਰੱਕ 'ਚ ਬੈਠਾ ਆ ਰਿਹਾ।
ਹੂੰ ਹੂੰ
ਚਲੋ ਮੈਂ ਇਹ ਨਹੀਂ ਕਹਿੰਦਾ ਮੈਂ ਬਹੁਤ ਵੱਡਾ ਆਦਮੀ ਆ, ਪਰ ਬਾਈ ਜੀ ਮੇਰਾ ਕਿਰਦਾਰ ਟਰੱਕ 'ਚ ਬਹਿਣ ਵਾਲਾ।
ਹੂੰ ਹੂੰ
ਚਲੋ ਇਹ ਵੀ ਛੱਡੋ।
ਹੂੰ
ਇਹ ਇਹਨਾਂ ਨੇ ਕੀ ਦਿਖਾਇਆ ਵੀ ਟਰੱਕ ਦਿੱਲੀ ਤੋਂ ਗੋਬਿੰਦਗੜ੍ਹ ਜਾ ਰਿਹਾ ਸੀ ਤੇ ਨਾਕਾ ਪਤਾ ਕਿੱਥੇ ਲੱਗਿਆ ਹੋਇਆ ਸੀਗਾ?
ਹੂੰ ਹੂੰ
ਨਾਕਾ ਸੜਕ ਤੋਂ ਉੱਤਰ ਕੇ ਚਾਰ ਕਿਲੋਮੀਟਰ ਅੰਦਰ, ਉੱਥੇ ਤਾਂ ਰਸਤਾ ਹੀ ਨਹੀਂ ਉਹ ਗੋਬਿੰਦਗੜ੍ਹ ਨੂੰ ਜਾਣ ਦਾ ਬਾਈ ਜੀ। ਪਰਚਾ ਵੀ ਜਮਾਈ ਨਲਾਇਕੀ ਨਾਲ ਦਿੱਤਾ।
ਹੂੰ
ਭੁੱਲਰ ਸਾਹਿਬ ਨੇ ਉਹ 'ਚ ਫੈਕਟ ਦੇਖ ਕੇ ਇਹਨਾਂ ਨੂੰ ਦੱਸਿਆ ਵੀ ਗਲਤ ਹੈ ਸਾਰਾ। ਦੱਸੋ ਜੀ ਮੈਂ ਕੀ ਕਰਾਂ? ਜਿਹੜੇ ਟਰੱਕ ਨੇ ਉਹਨਾਂ ਨੂੰ ਮੈਂ ਨਹੀਂ ਜਾਣਦਾ, ਉਹ ਡਰਾਈਵਰਾਂ ਦਾ ਮੈਂ ਤਾਂ ਨਾਰਕੋ ਟੈਸਟ ਕਰਾਉਣ ਨੂੰ ਤਿਆਰ ਹਾਂ, ਮੇਰਾ ਤੇ ਉਹਨਾਂ ਦਾ ਸਾਰੇ ਡਰਾਈਵਰਾਂ ਦਾ ਕਰਾਇਆ ਜਾਵੇ ਵੀ ਅਸੀਂ ਜ਼ਿੰਦਗੀ 'ਚ ਕਦੇ ਇੱਕ ਦੂਜੇ ਨੂੰ ਦੇਖਿਆ ਜਾਂ ਬੁਲਾਇਆ?
ਹੂੰ ਹੂੰ ਹੂੰ
ਜਿਹਦੇ ਨਾਲ ਮੈਂ ਦਿੱਲੀੋਂ ਬਹਿ ਕੇ ਆਉਂਗਾ ਉਹ ਜਾਣਦਾ ਤਾਂ ਹੋਊਗਾ ਮੈਨੂੰ ਬਾਈ ਜੀ, ਮੇਰਾ ਨਾਮ ਵੀ ਪਤਾ ਹੋਊਗਾ।
ਹੂੰ
ਬਸ ਧੱਕਾ।
ਅੱਛਾ, ਜਿਸ ਰਾਤ ਐਫ ਆਈ ਆਰ ਹੋਈ ਹੈ ਭੁੱਲਰ ਸਾਹਿਬ ਦੇ, ਤੁਹਾਡੀ ਤੇ ਭੁੱਲਰ ਸਾਹਿਬ ਦੀ ਆਮਣੇ ਸਾਹਮਣੇ ਗੱਲਬਾਤ ਹੋਈ?
ਬੈਠੇ ਸੀ, ਇਹ ਮੈਨੂੰ ਬਹੁਤ ਕੋੜਾ ਕੋੜਾ ਝਾਕ ਰਹੇ ਸੀ ਪਹਿਲਾਂ ਤਾਂ ਦੋ ਵਜੇ ਤੱਕ।
ਹੂੰ
ਜਦੋਂ ਵੱਜੇ ਪੰਜ ਕੁ, ਭੁੱਲਰ ਸਾਹਿਬ ਨੂੰ ਪਤਾ ਲੱਗ ਗਿਆ ਵੀ ਹਾਂ ਹੁਣ ਕੋਈ ਹੱਲ ਨਹੀਂ ਹੋਣਾ।
ਹੂੰ ਹੂੰ
ਫਿਰ ਭੁੱਲਰ ਸਾਹਿਬ 'ਚ ਥੋੜ੍ਹੀ ਜਿਹੀ ਨਰਮਾਈ ਆਈ
ਹੂੰ
ਤੇ ਬਟ ਕੋਈ ਗੱਲ ਨਹੀਂ ਕੀਤੀ ਅਸੀਂ।
ਹੂੰ
ਮੈਂ ਜਿਹੜੀ ਵੀ ਸਟੇਟਮੈਂਟ ਸੀ ਇਹਦੇ ਸਾਹਮਣੇ ਬੈਠ ਕੇ ਠੋਕ ਕੇ ਦਿੱਤੀ।
ਅੱਛਾ, ਤੁਹਾਨੂੰ ਬਿਲਕੁਲ ਸਾਹਮਣੇ ਬਿਠਾ ਕੇ ਤੁਹਾਡੇ ਉਸ
ਲਾਈਕ ਸਾਹਮਣੇ ਹੀ ਤਰ੍ਹਾਂ ਹੀ ਸੀਗਾ, ਇਹ ਇੱਧਰ ਬੈਠੇ ਸੀ, ਮੈਂ ਇੱਧਰ ਬੈਠਾ ਸੀ, ਮਤਲਬ ਇੱਕ ਦੂਜੇ ਨੂੰ ਦੇਖ ਰਹੇ ਸੀ, ਸਾਰਾ ਕੁਝ ਸੀ ਉੱਥੇ।
ਹੂੰ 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 ਕੋਈ ਤੁਹਾਡੀ ਗੱਲਬਾਤ ਨਹੀਂ ਹੋਈ?
ਬਾਈ ਜੀ ਮੈਂ ਕਰਨੀ ਹੋਣੀ ਸੀ, ਮੈਂ ਅੰਦਰੋਂ ਭਰਿਆ ਹੀ ਇੰਨਾ ਹੋਇਆ ਸੀ, ਸ਼ਾਇਦ ਮੈਂ ਲੜ ਪੈਂਦਾ ਇਹਦੇ ਨਾਲ ਜੇ ਮੈਂ ਗੱਲ ਕਰਦਾ।
ਐਡੀ ਇੱਥੇ ਤੱਕ ਸਥਿਤੀ ਪਹੁੰਚ ਗਈ।
ਬਿਲਕੁਲ।
ਅੱਛਾ, ਬ- ਜਿਸ ਦਿਨ ਤੁਸੀਂ ਕੰਪਲੇਂਟ ਦੇਣ ਗਏ ਹੋ, ਅਗਰ ਮੈਂ ਥੋੜਾ ਤੁਹਾਡੇ ਫੈਮਿਲੀ ਨਾਲ ਜੁੜਾ ਸਵਾਲ ਪੁੱਛਣਾ ਚਾਹੁੰਦਾ।
ਜੀ।
ਘਰੇ ਗੱਲਬਾਤ ਹੋਈ ਮਿਸਿਸ ਨਾਲ, ਮਾਂ-ਬਾਪ ਨਾਲ?
ਬਿਲਕੁਲ ਹੋਈ, ਬਿਲਕੁਲ ਹੋਈ, ਮੇਰੀ ਵਾਈਫ ਨਾਲ ਮੇਰੀ ਗੱਲ ਹੋਈ। ਬਾਈ ਜੀ ਦੇਖੋ, ਗੱਲ ਇਹ ਹੈ ਕਿ ਕੋਈ ਵੀ ਮਤਲਬ ਜਨਾਨੀ ਸਹਿਲੂਗੀ ਵੀ ਉਹਦੇ ਬੰਦੇ ਨੂੰ ਕੋਈ ਗਾਲ ਕੱਢੇ? ਕੋਈ ਵੀ ਨਹੀਂ ਸਹਿੰਦੀ। ਬੰਦਾ ਸਹਿਲੂਗਾ ਹਜੇ ਕਿ ਮੈਂ ਆਪਣੀ ਜ਼ਿੰਦਗੀ ਦੇਖਣੀ ਹੈ, ਆਪਣਾ ਕੰਮ ਦੇਖਣਾ ਹੈ, ਆਪਣੇ ਬੱਚੇ ਦੇਖਣੇ ਨੇ, ਪਰ ਇੱਕ ਜਨਾਨੀ ਨਹੀਂ ਕਦੇ ਸਹਿੰਦੀ ਵੀ ਉਹਦੇ ਘਰ ਵਾਲੇ ਨੂੰ ਕੋਈ ਗਾਲ ਕੱਢੇ।
ਹੂੰ
ਜਦੋਂ ਮੈਂ ਦੱਸਿਆ ਨਾ ਤਾਂ ਸ਼ਾਇਦ ਮੈਂ ਨਾ ਜਾਂਦਾ ਤਾਂ ਉਹ ਚੱਲਦੀ, ਉਹ ਜਾਂਦੀ ਮੇਰੇ ਨਾਲ ਵੀ ਆਪਾਂ ਕਿਉਂ।
ਹੂੰ ਹੂੰ
ਬਾਈ ਜੀ ਮੈਨੂੰ ਹੁਣ ਸਮਝ ਆ ਗਿਆ ਲੋਕ ਇੰਡੀਆ ਛੱਡ ਕੇ ਕੈਨੇਡਾ ਕਿਉਂ ਜਾਂਦੇ ਨੇ। ਅੱਜ ਜਦੋਂ ਕੇਸ ਹੋਇਆ ਨਾ, ਮੈਨੂੰ ਉਹ ਤੋਂ ਪਤਾ ਲੱਗਿਆ ਲੋਕ ਇੰਡੀਆ ਨੂੰ ਕਿਉਂ, ਪੰਜਾਬ ਨੂੰ ਕਿਉਂ ਛੱਡੀ ਜਾਂਦੇ ਨੇ।
ਤੁਹਾਨੂੰ ਡਰ ਨਹੀਂ ਲੱਗਿਆ?
ਬਾਈ ਜੀ ਰੋਜ਼ ਡਰਨ ਨਾਲੋਂ ਤਾਂ ਯਾਰ ਠੀਕ ਸੀ ਡਰ। ਉਹ ਵੀ ਤਾਂ ਰੋਜ਼ ਇੱਕ ਡਰੇ ਸੀ ਜੇ ਇਹਨੂੰ ਪੈਸੇ ਨਾ ਦਿੱਤੇ ਕੀ ਕਰ ਦੂ ਪਤਾ ਨਹੀਂ।
ਹੂੰ
ਅੱਜ ਉਹ ਨਿਬੜ ਤਾਂ ਗਿਆ ਨਾ ਮੈਟਰ। ਮੇਰੇ ਨਾਲ ਨਾਲ ਪਤਾ ਨਹੀਂ ਕਿੰਨਿਆਂ ਦਾ ਫਾਇਦਾ ਹੋ ਗਿਆ, ਕਿੰਨਿਆਂ ਨੂੰ ਹੋਰ ਤੰਗ ਕਰਦਾ ਸੀ। ਬੜੇ ਲੋਕਾਂ ਦੇ ਫੋਨ ਆਏ, ਬੜਾ ਕੁਛ ਹੈ।
ਉਸ ਸੀਬੀਆਈ ਆਫਿਸ ਜਾਣ ਤੋਂ ਪਹਿਲਾਂ ਉਹ ਪੂਰੀ ਰਾਤ ਸੁੱਤੇ ਕਿ ਨਹੀਂ?
ਬੀਜੀ ਦੋ ਰਾਤਾਂ ਨਹੀਂ ਸੁੱਤਾ, ਇੱਕ ਰਾਤ ਨਹੀਂ, ਪੂਰੀ ਰਾਤ। ਮਤਲਬ ਮਨ 'ਚ ਇਹੀ ਗੱਲ ਸੀ ਵੀ ਪ੍ਰਮਾਤਮਾ ਦੇ ਤੇਰੇ ਭਾਣੇ 'ਚ ਰਹਿਣਾ, ਸਾਰਾ ਕੁਝ ਠੀਕ, ਪਰ ਇੱਕ ਬੰਦਾ ਸਾਨੂੰ ਗਾਲਾਂ ਕੱਢੀ ਜਾ ਰਿਹਾ ਯਾਰ, ਅਸੀਂ ਉਹਨੂੰ ਕੁਝ ਕਿਹਾ ਨਹੀਂ, ਸਾਡਾ ਕੋਈ ਲੈਣ ਦੇਣ ਨਹੀਂ ਯਾਰ ਉਹਦੇ ਨਾਲ, ਕੋਈ ਉਹਦਾ ਮਾੜਾ ਨਹੀਂ ਸੀ ਕੀਤਾ।
ਹੂੰ ਹੂੰ ਹੂੰ
ਫੇਰ ਬੇਬਾਕ ਗੱਲਾਂ ਕਿ ਭੈਣ ਚੋਦ ਤੂੰ ਇਹ ਕਰ ਦੂੰ ਵੀ, ਛੱਡੋ ਯਾਰ, ਬਹੁਤ ਗੰਦੀਆਂ ਗਾਲਾਂ ਸੀ।
ਬਹੁਤ ਗੰਦੀਆਂ ਗਾਲਾਂ। ਜਦੋਂ ਕੰਪਲੇਂਟ ਦਿੱਤੀ, ਸੀਬੀਆਈ ਨੇ ਪੂਰੇ ਫੈਕਟਸ ਵੈਰੀਫਾਈ ਕਰੇ ਤੁਹਾਡੇ?
ਬਾਈ ਜੀ ਮੈਂ ਫੇਰ ਦੱਸਣ ਲੱਗਿਆ ਤੁਹਾਨੂੰ, ਸੀਬੀਆਈ ਦੇ ਵਿੱਚ ਕੰਪਲੇਂਟ ਦਾ ਮਤਲਬ ਇਹ ਨਹੀਂ ਹੁੰਦਾ ਕਿ ਜੋ ਤੁਸੀਂ ਲਿਖਤਾ ਤੇ ਸੀਬੀਆਈ ਨੇ ਕਰਤਾ,
ਹੂੰ ਹੂੰ
ਐਵੇਂ ਨਹੀਂ ਹੁੰਦਾ। ਫਿਰ ਤਾਂ ਪਤਾ ਹੀ ਨਹੀਂ ਕਿ ਸੀਬੀਆਈ ਨੂੰ ਜਣਾ ਖਾਣਾ। ਸੀਬੀਆਈ ਹਮੇਸ਼ਾ ਪ੍ਰੋਪਰ ਜਾਂਚ ਕਰਦੀ ਹੈ, ਵੈਰੀਫਿਕੇਸ਼ਨਸ ਕਰਦੀ ਹੈ, ਸਾਰਾ ਕੁਝ ਕਰਦੀ ਹੈ, ਹਰ ਚੀਜ਼ ਨੂੰ ਪ੍ਰੋਪਰ ਆਪਣੇ ਢੰਗਾਂ ਨਾਲ ਡੀਲ ਕਰਦੀ ਹੈ। ਉਹ ਤੋਂ ਬਾਅਦ ਤੁਹਾਡੀ ਕਾਰਵਾਈ ਸਟਾਰਟ ਹੁੰਦੀ ਹੈ।
ਹੂੰ
ਇਹ ਨਹੀਂ ਕਿ ਉਦੋਂ ਵੀ ਤੁਹਾਨੂੰ ਕਹਿਤਾ ਵੀ ਦੇਤਾ ਪਰਚਾ, ਨਹੀਂ, ਸੀਬੀਆਈ ਪਹਿਲਾਂ ਆਪਣੇ ਤੱਥ ਪੂਰੇ ਕਰਦੀ ਹੈ।
ਹੂੰ ਤੁਸੀਂ ਵਿਜੀਲੈਂਸ ਕੋਲ ਕਿਉਂ ਨਹੀਂ ਗਏ, ਸਿੱਧਾ ਹੀ ਸੀਬੀਆਈ ਕੋਲ?
ਤੁਹਾਡੇ ਜਿੰਨਾ ਵੀ ਮੀਡੀਆ ਦੇ ਵਿੱਚ ਤੁੰਨਾ ਤੁਹਾਨੂੰ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ, ਦੱਸੋ ਮੈਨੂੰ ਕੋਈ ਕਦੇ ਆਈਪੀਐਸ ਫੜਿਆ ਹੋਵੇ ਕਿਸੇ ਨੇ? ਦੱਸੋ ਬਾਈ ਜੀ, ਹੋਇਆ ਕਦੇ?
ਹੂੰ ਨਹੀਂ, ਫੜਦੇ ਤਾਂ ਹੈਗੇ ਆ।
ਦੱਸੋ।
ਬਹੁਤ।
ਦੱਸੋ।
ਵੀ ਪ- ਮਤਲਬ ਵਿਜੀਲੈਂਸ ਨੇ ਫੜਿਆ ਹੋਵੇ ਸਰਵਿੰਗ ਆਈਪੀਐਸ?
ਹਾਂ, ਆਈਪੀਐਸ, ਹਾਂਜੀ।
ਨਹੀਂ, ਦੇਖੋ ਆਪਣੇ ਸਟ- ਦੇਖੋ ਪ੍ਰੋ ਪ੍ਰੋ ਜੇਕਰ ਤੁਸੀਂ ਦੇਖਿਓ ਪ੍ਰੋਟੋਕੋਲ ਤਾਂ ਹੀ ਹੈ ਨਾ।
ਭਾਜੀ, ਰੀਜ਼ਨ ਇਹ ਹੋਣਾ ਸੀ ਕਿਉਂਕਿ ਜੇ ਸਟੇਟ ਦੇ ਵਿੱਚ ਪਾਉਂਦੇ ਤਾਂ ਉਹਦੀ ਪਰਮਿਸ਼ਨ ਸੀਐਮ ਤੋਂ ਲੈਣੀਆਂ ਪੈਂਦੀਆਂ ਨੇ।
ਹੂੰ ਹੂੰ
ਇੰਨੇ 'ਚ ਤਾਂ ਸਾਰਾ ਕੁਝ ਵਾਇਰਲ ਹੋ ਜਾਣਾ ਸੀ ਬਾਈ ਜੀ, ਇੰਨੇ 'ਚ ਤਾਂ ਮੇਰੇ ਤੇ ਕੁਝ ਨਾ ਕੁਝ ਹੋ ਜਾਂਦਾ।
ਹੂੰ
ਇਹ ਬਹੁਤ ਵੱਡਾ ਪ੍ਰੋਸੈਸ ਹੁੰਦਾ ਭਾਜੀ।
ਪਰ ਤੁਸੀਂ ਇੰਨੀ ਚੀਜ਼ਾਂ ਨੂੰ ਸੀਕ੍ਰੇਟ ਕਿਵੇਂ ਰੱਖਿਆ?
ਭਾਈ ਜੀ, ਇਹ ਤਾਂ ਫਿਰ ਮਨ 'ਚ ਰੱਖਣੀਆਂ ਹੀ ਪੈਣੀਆਂ ਸੀਗੀਆਂ, ਨਹੀਂ ਫਿਰ ਮੈਂ ਮਰਦਾ ਜੇ ਨਾ ਰੱਖਦਾ। ਹੋਰ ਕੀ ਗੱਲ ਸੀ ਮੇਰੇ ਕੋਲ?
ਇੱਕ ਜਿਹੜਾ ਜਦੋਂ ਟਰੈਪ ਲੱਗਿਆ, ਇਹ ਪੂਰਾ ਪ੍ਰੋਸੀਜਰ ਕਿੰਨੇ ਦਿਨ ਦਾ ਸੀਗਾ? ਤੁਸੀਂ ਗਿਆਰਾਂ ਅਕਤੂਬਰ ਨੂੰ ਕੰਪਲੇਂਟ ਦਿੱਤੀ,
ਬਸ ਦੇਖ ਲਓ, ਗਿਆਰਾਂ ਤੋਂ ਲੈ ਕੇ ਇੰਨੇ ਦਿਨ ਦਾ ਹੀ ਸੀਗਾ।
ਇੰਨੇ ਦਿਨ ਚ ਹੋ ਗਿਆ।
ਹੋਰ।
ਅੱਛਾ, ਬ- ਇੱਕ ਹੋਰ ਚੀਜ਼ ਹੈ, ਐਡੇ ਵੱਡੇ ਅਫਸਰਾਂ ਦੇ ਕਹਿੰਦੇ ਕੇਸ ਅਗਰ ਇਹਨਾਂ ਦਾ ਰੇਸ਼ੋ ਪਰਚੇ ਕਹਿੰਦੇ ਕੰਪਰੋਮਾਈਜ਼ ਹੋ ਜਾਂਦੇ ਆ, ਆਕਾਸ਼ ਬੱਤਾ ਕੰਪਰੋਮਾਈਜ਼ ਕਰ ਸਕਦੇ ਆ?
ਮੈਂ ਹਰ ਮੀਡੀਆ ਦੇ ਵਿੱਚ ਇੱਕੇ ਗੱਲ ਕਹਿਣਾ,
ਹੂੰ
ਸੁੱਕੀ ਚੁਗਾਠ ਤੇ ਬੈਠਾ,
ਹੂੰ
ਮੇਰੇ ਤੇ ਮੇਰੇ ਟੱਬਰ ਦਾ ਮੂੰਹ ਕਾਲਾ ਕਰਕੇ ਬਾਜ਼ਾਰ 'ਚ ਘੁਮਾ ਦਿਓ ਜੇ ਅਸੀਂ ਰਾਜੀਨਾਮਾ ਕਰਕੇ। ਮੈਂ ਏਡੀ ਵੱਡੀ ਗੱਲ ਬੋਲਣ ਲੱਗਿਆ, ਹੁਣ ਰਾਜੀਨਾਮਾ ਨਹੀਂ ਹੋਊਗਾ।
ਰਾਜੀਨਾਮਾ ਵਾਲੇ ਵਰਕੇ ਪਾੜਤੇ ਜੀ।
ਬਾਈ ਜੀ, ਜਦੋਂ ਇਹ ਕੀਤਾ ਤਾਂ ਪਾੜ ਕੇ ਹੀ ਕੀਤਾ ਸਾਰਾ ਕੁਝ।
ਹੂੰ
ਇਹਦੇ ਨਾਲ ਰਾਜੀਨਾਮਾ ਬਾਈ ਜੀ, ਹੁਣ ਸੁਣ ਲਓ, ਮੇਰੇ ਇਕੱਲੇ ਨਾ ਹੁੰਦੀ ਨਾ ਮੈਂ ਸੋਚ ਜਾਂਦਾ।
ਹੂੰ ਹੂੰ ਹੂੰ
ਬਾਈ ਜੀ, ਮੈਂ ਆਪਣਾ ਆਫ the record ਕਹਿੰਦਾ ਤੁਹਾਨੂੰ, ਮੈਂ ਮੋਬਾਈਲ 'ਚ ਤੁਹਾਨੂੰ ਲੋਕਾਂ ਦੇ ਉਹ ਮੈਸੇਜ ਪੜ੍ਹਾ ਨਹੀਂ ਸਕਦਾ। ਮੈਂ ਕਹਿੰਦਾ ਪ੍ਰਮਾਤਮਾ ਮੈਨੂੰ ਇੰਨੀਆਂ ਦੁਆਵਾਂ ਮਿਲਣੀਆਂ ਨੇ ਨਾ ਬਾਈ ਜੀ, ਕਿੰਨੀਆਂ ਮਾਵਾਂ ਦੇ, ਭੈਣਾਂ ਦੇ ਮੈਸੇਜਿਸ, ਜਿਨ੍ਹਾਂ ਨਾਲ ਸਰੀਰਕ ਸ਼ੋਸ਼ਣ ਜਾਂ ਜਿਨ੍ਹਾਂ ਦੇ ਮੁੰਡਿਆਂ ਤੇ ਝੂਠੇ ਪਰਚੇ, ਬਾਈ ਜੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਹੂੰ ਹੂੰ
ਕੈਨੇਡਾ, ਅਮਰੀਕਾ ਦੇ ਵਿੱਚ ਬੈਠੇ ਲੋਕ ਇੰਨੇ ਪਰੇਸ਼ਾਨ ਨੇ ਜਿਹੜੇ ਇੰਡੀਆ ਇਹਦੀ ਵਜ੍ਹਾ ਨਾਲ ਨਹੀਂ ਆਉਂਦੇ।
ਹੂੰ
ਤੁਸੀਂ ਇਹ ਦੇਖੋ ਕਿੰਨੀ ਦੁਨੀਆ ਪਰੇਸ਼ਾਨ ਹੈ। ਬਾਈ ਜੀ, ਮੈਂ ਹੁਣ ਕਹਿ ਨਹੀਂ ਸਕਦਾ, ਲੋਕ ਨਾ ਉਹ ਮੈਸੇਜ ਭੇਜ ਰਹੇ ਨੇ ਮੈਨੂੰ ਜਿਹੜੇ ਆਪਾਂ ਕੈਮਰੇ ਦੇ ਸਾਹਮਣੇ ਕਹਿ ਨਹੀਂ ਸਕਦੇ।
ਹੂੰ ਅੱਛਾ, ਬ- ਤੁਸੀਂ ਤਾਂ ਆਪਣੇ ਅੱਠ ਲੱਖ ਵਾਲੀ ਕੰਪਲੇਂਟ ਦੇਤੀ, ਪਰ ਅੰਦਰੋਂ ਤਾਂ ਸਾਢੇ ਸੱਤ ਕਰੋੜ ਮਿਲੇ।
ਦੇਖੋ ਫਿਰ ਹੁਣ ਮੈਂ ਤੁਹਾਨੂੰ ਦੱਸਦਾ, ਮਤਲਬ ਇਹਨਾਂ ਦਾ ਕਹਿਣਾ ਭੁੱਲਰ ਫਸਾਤਾ।
ਹੂੰ ਹੂੰ
ਫਸਾਣਾ ਤਾਂ ਉਹਨੂੰ ਕਹਿੰਦੇ ਨੇ ਬਾਈ ਜੀ ਵੀ ਸਾਢੇ ਸੱਤ ਕਰੋੜ ਵੀ ਆਕਾਸ਼ ਬੱਤੇ ਨੇ ਰਖਾਤਾ ਜਾ ਕੇ, ਛੱਬੀ ਘੜੀਆਂ ਵੀ ਮੇਰੀਆਂ ਨੇ, ਪੰਜਾਹ ਬੇਨਾਮੀ ਪ੍ਰਾਪਰਟੀਆਂ ਵੀ ਮੇਰੀਆਂ ਨੇ, ਉਹ ਤਿੰਨ ਸੌ ਕਿੱਲਾ ਵੀ ਮੇਰਾ।
ਹੂੰ ਹੂੰ ਹੂੰ
ਚਲੋ ਵੀਰੇ ਮੇਰਾ ਮੋੜੋ ਸਾਰਾ ਕੁਝ, ਮੈਂ ਫਸਾਇਆ ਹੈ, ਸਾਰਾ ਕੁਝ ਮੇਰਾ ਮੇਰੇ ਕੋਲ ਲਿਓ, ਮੇਰੇ ਤੋਂ ਗਲਤੀ ਹੋ ਗਈ ਜੀ, ਲਿਓ ਵਾਪਸ ਸਾਰਾ ਕੁਝ ਦੇ ਦਿਓ ਮੈਨੂੰ।
ਹੂੰ ਹੂੰ ਵੀ ਸਾਢੇ ਸੱਤ ਕਰੋੜ। ਹਾਂ ਹੂੰ
ਇਹੀ ਹੋਊਗਾ ਫਿਰ, ਫਸਾਉਣਾ ਤਾਂ ਇਹਨੂੰ ਹੀ ਕਹਿੰਦੇ ਨੇ।
ਹੂੰ ਹੂੰ
ਤੁਹਾਨੂੰ ਮੈਂ ਫਸਾਣਾ, ਠੀਕ ਹੈ, ਤੁਹਾਡੇ ਕੋਲ ਮੈਂ ਕੋਈ ਚੀਜ਼ ਰੱਖਦਾ, ਨਸ਼ੀਲੀ ਰੱਖਦਾ, ਪੈਸਾ ਰੱਖਦਾ, ਤੁਸੀਂ ਫਸ ਜਾਓ, ਚੀਜ਼ ਤਾਂ ਮੇਰੀ ਹੈ ਨਾ
ਹੂੰ ਹੂੰ
ਬਾਈ ਜੀ। ਮੈਂ ਕਿੱਡਾ ਅਮੀਰ ਆਦਮੀ ਹੋਊਂਗਾ, ਸਾਢੇ ਕੁ ਸੱਤ ਕਰੋੜ ਵੀ ਮੈਂ ਰਖਾਤਾ ਹਨਾ, ਕਿ ਦੇਖੋ ਤਾਂ ਸਹੀ ਮੇਰੇ ਕੋਲ ਕਿੰਨਾ ਕੁਝ ਹੋਣਾ ਚਾਹੀਦਾ ਇਸ ਹਿਸਾਬ ਨਾਲ।
ਹੂੰ
ਵੀ ਜਿੰਨਾ ਕੁਝ ਇਹਦੇ ਕੋਲੋਂ ਮਿਲਿਆ, ਜੇ ਉਹ ਮੈਂ ਉੱਥੇ ਰੱਖਣ ਯੋਗ ਆ ਤਾਂ ਤਕਰੀਬਨ ਉਹਦੇ ਨਾਲੋਂ ਵੀਹ ਕੁ ਗੁਣਾ ਤਾਂ ਹੋਊਗਾ ਹੀ ਮੇਰੇ ਕੋਲ, ਤਾਂ ਹੀ ਇੰਨਾ ਕੁ ਰੱਖਦੇ ਆ।
ਹੂੰ ਪਰ ਇੱਕ ਬੱਤਾ ਸਾਹਿਬ, ਇੱਕ ਪਰਸੈਪਸ਼ਨ ਹੋਰ ਵੀ ਚੱਲਦੀ ਹੈ, ਕਹਿੰਦੇ ਇੱਕ ਕਾਮਨ ਮੈਨ, ਇੱਕ ਆਮ ਆਦਮੀ ਜਾ ਕੇ ਕੰਪਲੇਂਟ ਦਿੰਦਾ, ਸੀਬੀਆਈ ਐਕਸ਼ਨ ਲੈ ਲੈਂਦੀ ਹੈ, ਡੀਆਈਜੀ ਨੂੰ ਫੜ ਲੈਂਦੀ ਹੈ। ਮੈਂ ਸਿੱਧਾ ਜਿਹਾ ਕਹਾਂ, ਪੋਲੀਟੀਕਲ ਕਨੈਕਸ਼ਨ ਤਾਂ ਨਹੀਂ ਹੈਗਾ ਕੋਈ ਵੀ, ਫੋਨ ਆਇਆ ਤਾਂ ਕਾਰਵਾਈ ਹੋ ਗਈ?
ਸੱਚੀ ਗੱਲ ਇਹ ਹੈ ਕਿ ਮੈਂ ਖੁਦ ਸ਼ੌਕਡ ਹਾਂ।
ਹੂੰ ਹੂੰ
ਮੈਨੂੰ ਪੂਰੀ ਪੰਜਾਬ, ਹਿੰਦੁਸਤਾਨ ਜਾਂ ਫੋਰਨ ਚੋਂ ਲੋਕ ਐਪਰੀਸ਼ੀਏਟ ਕਰ ਰਹੇ ਨੇ, ਠੀਕ ਹੈ।
ਹੂੰ
ਬਾਕੀ ਮੈਨੂੰ ਕਿਸੇ ਵੀ, ਮੈਂ ਇਹ ਸੋਚਦਾ ਕਿ ਓਪੋਜੀਸ਼ਨ ਕਿਉਂ ਚੁੱਪ ਬੈਠੀ ਹੈ। ਓਪੋਜੀਸ਼ਨ ਤਾਂ ਪੰਜ ਸੌ ਰੁਪਏ ਪਿੱਛੇ ਪ੍ਰਤਾਪ ਬਾਜਵਾ ਜੀ ਗਾਹ ਪਾਉਣ ਲੱਗ ਜਾਂਦੇ ਨੇ ਉੱਥੇ।
ਹੂੰ ਹੂੰ ਹੂੰ
ਪ੍ਰਤਾਪ ਬਾਜਵਾ ਜੀ, ਮੈਂ ਕਿੰਨੀ ਵਾਰ ਦੇਖਿਆ ਰੌਲਾ ਪੰਜ ਬਹੁਤ ਫੇਮਸ ਨੇ ਉਹ, ਵੀ ਉੱਥੇ ਪੰਜ ਸੌ ਦਾ ਹਜ਼ਾਰ ਦਾ ਰੌਲਾ ਹੋਵੇ ਗਾਹ ਪਾ ਦਿੰਦੇ ਨੇ ਜੀ, ਐ ਹੋ ਗਿਆ ਵਾਹ ਹੋ ਗਿਆ।
ਹੂੰ
ਇੱਥੇ ਚੁੱਪ ਨੇ, ਕੱਲਾ ਸੁਖਪਾਲ ਖਹਿਰਾ ਜੀ ਬੋਲੇ ਨੇ ਜੀ, ਹੋਰ ਕੋਈ ਬੋਲੇ?
ਹੂੰ ਹੂੰ ਹੂੰ
ਸੁਖਪਾਲ ਖਹਿਰਾ ਜੀ ਬੋਲੇ ਨੇ, ਹੋਰ ਕੋਈ ਨਹੀਂ ਬੋਲੇ।
ਹੂੰ ਤੁਸੀਂ ਬਾਜਵਾ ਸਾਹਿਬ ਤੋਂ ਨਾਰਾਜ਼ ਹੋ?
ਨਾਰਾਜ਼ ਨਹੀਂਗਾ ਭਾਜੀ, ਵੀ ਉਹ ਹੈ ਕਿੱਥੇ ਨੇ,
ਹੂੰ ਹਾਂ, ਨੇਤਾ ਵਿਰੋਧੀ ਧਿਰ ਨੇ।
ਕਿੱਥੇ ਨੇ ਉਹ? ਲੋਕਾਂ ਦੀਆਂ ਗੱਪ ਬਸ ਉਹੀ ਗੱਲਾਂ ਨੇ ਵੀ ਜਿੱਦਣ ਉਹਨਾਂ ਦੀ ਪਾਰਟੀ ਤੇ ਕੋਈ ਗੱਲ ਹੈ ਉਦਣ ਬੋਲਣਾ, ਪੰਜਾਬ ਲਈ ਨਹੀਂ ਬੋਲਣਾ।
ਤੁਸੀਂ ਮੇਰੇ ਸਵਾਲ ਦਾ ਜਵਾਬ ਨਹੀਂ ਦਿੱਤਾ ਵੀ ਪੋਲੀਟੀਕਲ ਕਨੈਕਸ਼ਨ ਤਾਂ ਆਕਾਸ਼ ਬੱਤਾ ਦਾ ਕੋਈ ਨਹੀਂ?
ਬਿਲਕੁਲ ਪੁੱਛੋ ਜੀ। ਬਿਲ ਨਹੀਂ ਹੈਗਾ ਜੀ, ਬਿਲਕੁਲ ਵੀ ਨਹੀਂ ਹੈਗਾ।
ਹੂੰ
ਪੋਲੀਟੀਕਲ ਕਨੈਕਸ਼ਨ ਹੁੰਦਾ, ਇਹ ਪੈਸੇ ਮੰਗ ਜਾਂਦਾ ਮੇਰੇ ਤੋਂ,
ਹੂੰ
ਇਹ ਪੈਸੇ ਲੈ ਜਾਂਦਾ ਮੇਰੇ ਤੋਂ, ਇਹ ਮੈਨੂੰ ਧਮਕੀ, ਮੈਨੂੰ ਗਾਲ ਕੱਢ ਦਿੰਦਾ ਜੇ ਮੇਰਾ ਪੋਲੀਟੀਕਲ ਕਨੈਕਸ਼ਨ ਹੁੰਦਾ।
ਹੂੰ
ਕੁਝ ਨਹੀਂ ਹੈਗਾ ਬਾਈ ਜੀ ਇਹ ਜਿਹਾ। ਪਰ ਮੈਂ ਵਿਰੋਧੀ ਧਿਰ ਤੋਂ ਇਹ ਜ਼ਰੂਰ ਪੁੱਛਣਾ ਚਾਹੁੰਦਾ ਵੀ ਤੁਸੀਂ ਚੁੱਪ ਕਿਉਂ ਹੋ?
ਤੁਹਾਡੇ ਅੱਖਾਂ 'ਚ ਪਾਣੀ ਆ ਗਿਆ, ਮੈਂ ਦੇਖਿਆ ਦੋ ਵਾਰ।
ਬਾਈ ਜੀ ਹੋ ਜਾਂਦਾ, ਪਤਾ ਗੱਲ ਕੀ ਹੈ ਵੀ ਠੀਕ ਹੈ ਚੱਲ ਰਿਹਾ ਸਾਰਾ ਕੁਝ, ਮੈਂ ਕਿਹੜੇ ਸਮੇਂ ਚੋਂ ਨਿਕਲ ਰਿਹਾ ਇਸ ਟਾਈਮ ਮੈਨੂੰ ਇਹ ਪਤਾ। ਬਾਈ ਜੀ ਮੇਰੇ ਘਰ ਦੇ ਜੇ ਰਾਤ ਨੂੰ ਬੱਟਾ ਵੀ ਵੱਜਦਾ ਨਾ, ਸਾਰਾ ਟੱਬਰ ਸਹਿਮ ਕੇ ਦੇਖਦੇ ਹਾਂ ਅਸੀਂ ਕੀ ਹੋ ਗਿਆ ਕੀ ਹੋ ਗਿਆ।
ਹੂੰ
ਗਲੀ ਚੋਂ ਕੋਈ ਦੋ ਵਾਰ ਨਿਕਲ ਜਾਂਦਾ ਨਾ, ਜਾ ਕੇ ਦੇਖ ਕੇ ਆਈਦਾ ਵੀ ਦੁਬਾਰਾ ਤਾਂ ਨਹੀਂ ਆ ਗਿਆ।
ਹੂੰ ਇਸ ਵੇਲੇ ਇਹ ਸਥਿਤੀ ਹੈ?
ਬਿਲਕੁਲ ਹੈ ਬਾਈ ਜੀ। ਹੁਣ ਮੇਰੀ ਗੱਲ ਸੁਣੋ, Investigation ਦੌਰਾਨ ਮੈਂ ਸੀਬੀਆਈ ਜਾਣਾ, ਸਵੇਰੇ ਜਾਣਾ, ਰਾਤ ਨੂੰ ਆਉਣਾ, ਟੱਬਰ ਤਾਂ ਮੇਰਾ ਇਕੱਲਾ ਕਰੇ।
ਹੂੰ
ਮੇਰੇ ਟੱਬਰ ਤੇ ਹਬੀ ਨਬੀ ਹੋ ਗਈ, ਮੈਂ ਤੁਹਾਡੇ ਵਾਲੀ ਗੱਲ ਮੈਂ ਕੀ ਕਰੂੰਗਾ? ਸਰੈਂਡਰ। ਮੇਰੇ ਪਰਿਵਾਰ ਨੂੰ ਕੋਈ ਦਿੱਕਤ ਆ ਗਈ, ਮੈਂ ਕਿੱਥੇ ਜਾਊਂਗਾ?
ਹੂੰ
ਇਹਨਾਂ ਲਈ ਹੋਣਾ ਬੱਚੇ, ਘਰ ਵਾਲੀ, ਇਹਨਾਂ ਨੂੰ ਕੁਝ ਕਿਸੇ ਨੇ ਮਾਈਨਰ ਵੀ ਕਰਤਾ, ਮੈਂ ਕਿੱਥੇ ਖੜਾ? ਮੇਰੇ ਤਾਂ ਜੋ ਕਹਿਣਗੇ ਲਿਖ ਕੇ ਦਊਂਗਾ ਜੀ। ਹਾਂ, ਜੇ ਪੰਜਾਬ ਸਰਕਾਰ
ਹੂੰ
ਮੇਰਾ ਆਹ ਸਾਥ ਦੇ ਦਿੰਦੀ ਹੈ ਇਸ 'ਚ, ਤਾਂ ਮੈਂ ਵੀ ਪੰਜਾਬ ਸਰਕਾਰ ਨਾਲ ਪ੍ਰੋਮਿਸ ਕਰਦਾ ਕਿ ਮੈਂ ਇਸ ਕਰਪਟ ਅਫਸਰ ਨੂੰ ਸਜ਼ਾ ਕਰਾਊਂਗਾ।
ਹੂੰ
ਇਹ ਮੇਰਾ ਪੰਜਾਬ ਸਰਕਾਰ ਨਾਲ ਵਾਅਦਾ ਹੈ ਕਿ ਮੈਨੂੰ ਬਸ ਇੰਨਾ ਕੁ ਸਾਥ ਦੇਵੋ, ਮੇਰੀ ਇਹ ਯਕੀਨੀ ਬਣਾ ਦਿਓ ਵੀ ਤੇਰੇ ਪਰਿਵਾਰ ਨੂੰ ਤੇ ਤੈਨੂੰ ਕੁਝ ਨਹੀਂ ਹੁੰਦਾ।
ਅੱਛਾ, ਤੁਸੀਂ ਨਾ ਜਿਸ ਦਿਨ ਸੀਬੀਆਈ ਐਕਸ਼ਨ ਲੈ ਰਹੀ ਸੀ, ਤੁਸੀਂ ਉਸ ਦਿਨ ਹਾਈ ਕੋਰਟ ਮੂਵ ਕਰੇ ਆਪਣੀ ਸੁਰੱਖਿਆ ਨੂੰ ਲੈ ਕੇ।
ਨੈਕਸਟ ਡੇ ਜੀ।
ਹੂੰ ਤਾਂ ਉਹਦਾ ਸਟੇਟਸ ਕੀ ਹੈ?
ਉਹਦਾ ਸਟੇਟਸ ਇਹ ਹੈ, ਦੇਖੋ ਪੰਜਾਬ ਸਰਕਾਰ ਨੂੰ, ਡੀਜੀਪੀ ਸਾਹਿਬ ਨੂੰ ਇੰਸਟਰਕਸ਼ਨਸ ਜੋ ਵੀ ਹੋਈਆਂ ਹਾਈ ਕੋਰਟ ਦੀਆਂ, ਉਹ ਉਹਦੇ ਤੇ ਵੀ ਕੁਝ ਉਹਦੇ ਫੈਕਟਸ ਦੇਖ ਰਹੇ ਨੇ ਤੇ ਉਹ ਕਹਿੰਦੇ ਵੀ ਉਹਦਾ ਛੁੱਟੀਆਂ ਆ ਗਈਆਂ ਇੱਕ ਦੋ, ਦੇਖੋ ਮੈਂ ਵੀ ਨਹੀਂ ਕਹਿੰਦਾ, ਛੁੱਟੀਆਂ ਵੀ ਆ ਗਈਆਂ ਵਿੱਚ, ਹੋ ਜਾਊਗਾ, ਮੈਨੂੰ ਵਿਸ਼ਵਾਸ ਹੈ,
ਹੂੰ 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 ਖਤਰਾ ਮਹਿਸੂਸ ਕਰ ਰਹੇ ਹੋ?
ਕਹਿ ਸਕਦੇ ਹਾਂ।
ਅੱਛਾ ਬੱਤਾ ਸਾਹਿਬ, ਇੱਕ ਚੀਜ਼ ਹੋਰ ਦੱਸੋ, ਇਨ ਬਿਟਵੀਨ ਜਦੋਂ ਭੁੱਲਰ ਸਾਹਿਬ ਨਾਲ ਤੁਹਾਡਾ ਰਾਬਤਾ ਹੁੰਦਾ ਸੀਗਾ ਤਾਂ ਤੁਸੀਂ ਇਹ ਕੋਸ਼ਿਸ਼ ਕਰਨ ਦੀ ਗੱਲ ਕੀਤੀ ਕਿ ਲੈ ਦੇ ਕੇ ਮਤਲਬ ਜੇ ਸੌਟ ਆਊਟ ਕਰਕੇ ਨੇੜੇ ਤੇੜੇ ਨਿਬੜ ਜਾਵੇ?
ਬਾਈ ਜੀ, ਮੈਂ ਤੁਹਾਨੂੰ ਦੱਸਦਾ ਰਿਹਾ, ਉਹ ਹੁਕਮਾਂ ਨਾਕਾ, ਉਹ ਉਹ ਸੁਣਦਾ ਨਹੀਂ, ਉਹ ਬੋਲਦਾ ਤੇ ਉਹ ਕਹਿੰਦਾ, ਉੱਥੇ ਤੁਹਾਡੀ ਕੋਈ ਦਲੀਲ ਅਪੀਲ ਨਹੀਂ ਚੱਲ ਸਕਦੀ, ਉੱਥੇ ਰੈੱਡ ਲਾਈਨ ਹੈ, ਜੋ ਭੁੱਲਰ ਨੇ ਲਿਖਤਾ ਉਹ ਲਿਖਤਾ, ਬਾਅਦ ਘੱਟ ਤੁਸੀਂ ਕਿੱਥੇ ਕਰ ਲਓਗੇ ਬਾਈ ਜੀ?
ਹੂੰ ਹੂੰ ਅਪੀਲ ਦਲੀਲ ਹੈ ਹੀ ਨਹੀਂ।
ਉਹ ਨਹੀਂ ਬਾਈ ਜੀ, ਉੱਥੇ ਕੁਝ ਨਹੀਂ ਹੈਗਾ। ਬਸ
ਜਿਸ ਦਿਨ ਪਰ ਜਦ ਪਰਚਾ ਹੋ ਗਿਆ ਤਾਂ ਕਿਵੇਂ ਸਕੂਨ ਮਹਿਸੂਸ ਕਰਿਆ ਤੁਸੀਂ?
ਸੱਚੀ ਦੱਸਾਂ, ਛੇ ਵਜੇ ਮੈਂ ਸੀਬੀਆਈ ਚਲਾ ਗਿਆ ਸੀ ਸਵੇਰੇ,
ਹੂੰ ਸੱਚੀ ਪੁੱਛ ਰਿਹਾ। ਸਵੇਰੇ ਛੇ ਵਜੇ
ਸਾਢੇ ਚਾਰ ਘਰੋਂ ਤੁਰਿਆ, ਛੇ ਵਜੇ ਸੀਬੀਆਈ ਪਹੁੰਚ।
ਇੰਨੀ ਕੁ ਸਵੇਰੇ?
ਹਾਂਜੀ ਭਾਜੀ, ਉਹਨਾਂ ਦਾ ਨਾ ਬੜੇ ਪ੍ਰੋਸੈਸ ਹੁੰਦੇ ਨੇ ਸੀਬੀਆਈ ਦੇ, ਬੜੇ ਕੰਮ ਹੁੰਦੇ ਨੇ, ਐਵੇਂ ਨਹੀਂ ਹੈਗਾ ਕਿ ਤੁਸੀਂ ਗਏ ਤੇ ਉਹ ਫੜ ਲਿਓ ਜੀ, ਪੁਲਿਸ ਵਾਲਾ ਕੰਮ ਨਹੀਂ।
ਹੂੰ ਹੂੰ
ਤੇ ਛੇ ਵਜੇ ਮੈਨੂੰ ਐਗਜ਼ੈਕਟ ਟਾਈਮ ਦਿੱਤਾ ਗਿਆ ਸੀ, ਮੈਂ ਪਹੁੰਚ ਗਿਆ ਸੀ।
ਹੂੰ
ਛੇ ਵਜੇ ਤੋਂ ਲੈ ਕੇ ਰਾਤ ਦੇ ਸਾਢੇ ਬਾਰਾਂ ਵਜੇ ਤੱਕ ਮੈਂ ਕੁਝ ਨਹੀਂ ਖਾਇਆ,
ਹੂੰ ਸਵੇਰੇ ਛੇ ਵਜੇ ਤੋਂ ਰਾਤ ਦੇ ਸਾਢੇ ਗਿਆਰਾਂ ਵਜੇ ਤੱਕ।
ਕੁਝ ਵੀ ਨਹੀਂ ਖਾਇਆ ਸੀ।
ਹੂੰ
ਤੇ ਮੇਰੇ ਪੈਰ, ਮੈਂ ਖੜਾ ਸੀ ਤੇ ਉਸ ਦਿਨ ਮੇਰਾ ਫੋਨ ਦੇ ਵਿੱਚ ਜਿਹੜੇ ਵਾਕਿੰਗ ਸਟੈਪਸ ਹੁੰਦੇ ਨੇ ਨਾ ਬਾਈ ਜੀ, ਉਨਤਾਲੀ ਹਜ਼ਾਰ ਸੀ।
ਹੂੰ ਹੂੰ ਇੰਨਾ ਚੱਲ ਗਏ ਉਸ ਦਿਨ।
ਤੁਸੀਂ ਇਹ ਦੇਖੋ ਵੀ ਮੇਰੇ ਉਸ ਦਿਨ ਦੀ ਮਿਹਨਤ ਕਿੰਨੀ ਸੀ। ਮੈਂ ਰਾਤ ਨੂੰ ਘਰੇ ਆਇਆ
ਹੂੰ
ਤੇ ਮੈਨੂੰ ਲੱਗਦਾ ਬੈੱਡ ਤੇ ਬੈਠਿਆ ਬਾਅਦ 'ਚ ਤੇ ਸੋਇਆ ਪਹਿਲਾਂ, ਇੰਨੀ ਸਕੂਨ ਦੀ ਨੀਂਦ ਆਈ। ਉਹ ਤੋਂ ਬਾਅਦ ਸਵੇਰੇ ਉੱਠਿਆ ਬਾਈ ਜੀ, ਫੋਨਸ ਦੇ ਵਿੱਚ ਮਾਵਾਂ ਦੇ, ਭੈਣਾਂ ਦੇ ਐਸੇ ਮੈਚਿਸ ਮੈਸੇਜਿਸ ਸੀਗੇ ਕਿ ਮੈਨੂੰ ਇਹ ਲੱਗਿਆ ਕਿ ਕੋਈ ਗੱਲ ਨਹੀਂ ਬੱਤੇ, ਮਰੇ ਜਾਏਗਾ, ਪਰ ਇਹ ਤਾਂ ਖੁਸ਼ ਕਰਤੇ ਤੈਨੇ, ਜਿਹੜੇ ਲੋਕ ਤਾਂ ਤੈਨੂੰ ਅਸੀਸਾਂ ਦੇ ਹੀ ਰਹੇ ਨੇ, ਹੁਣ ਕੋਈ ਗੱਲ ਨਹੀਂ, ਚੰਗਾ ਕੀਤਾ।
ਹੂੰ ਅੱਛਾ, ਜਦੋਂ ਘਰ ਆਏ ਤਾਂ ਮਿਸਿਸ ਨਾਲ ਕੀ ਗੱਲਬਾਤ ਹੋਈ ਪਹਿਲੀ?
ਮੈਂ ਆਇਆ, ਇਹ ਗੇਟ ਖੋਲ੍ਹਿਆ ਇਹਨਾਂ ਨੇ ਮੈਨੂੰ, ਮੈਨੂੰ ਕਹਿੰਦੇ ਹੋ ਗਿਆ? ਮੈਂ ਕਿਹਾ ਜੀ ਹੋ ਗਿਆ।
ਤਾਂ ਰੌਲਾ ਪੈ ਗਿਆ ਸੀ ਬਹੁਤ।
ਤੇ ਕਹਿੰਦੇ ਟੈਨਸ਼ਨ ਨਹੀਂ ਲੈਣੀ। ਮੈਂ ਕਿਹਾ ਨਹੀਂ, ਤੇਰੇ ਹੁੰਦੇ ਕਾਹਦੀ ਟੈਨਸ਼ਨ?
ਹੂੰ
ਮੈਂ ਆਪਣੀ ਵਾਈਫ ਨੂੰ ਕਿਹਾ, ਮੈਂ ਕਿਹਾ ਤੇਰੇ ਹੁੰਦੇ ਮੈਨੂੰ ਕਾਹਦੀ ਟੈਨਸ਼ਨ?
ਹੂੰ
ਚਲੋ ਇਹਨੇ ਮੇਰੇ ਮੋਢੇ ਤੇ ਹੱਥ ਰੱਖਿਆ, ਖਾਣਾ ਲਾਇਆ। ਦੇਖੋ ਸਮ ਬਾਈ ਜੀ, ਸਵੇਰ ਤੋਂ ਕੁਛ ਨਹੀਂ ਖਾਧਾ ਸੀ ਮੈਂ, ਤਕਰੀਬਨ ਰਾਤ ਘਰੇ ਆਉਂਦੇ ਨੂੰ ਇੱਕ ਸਵਾ ਇੱਕ ਵੱਜ ਗਿਆ, ਰੋਟੀ ਫਿਰ ਵੀ ਇੱਕ ਨਹੀਂ ਖਾਧੀ ਗਈ। ਜਾਂ ਤਾਂ ਮੈਨੂੰ ਲਾ ਲਓ ਵੀ ਉਹ ਮੇਰੇ ਅੰਦਰ ਜਿੱਤ ਸੀ, ਖੁਸ਼ੀ ਸੀ, ਜਾਂ ਸੁੱਝੇ ਨਹੀਂ ਸੀ ਰਿਹਾ ਵੀ ਕੁਝ ਖਾਈਏ ਜਾਂ ਨਾ ਖਾਈਏ, ਵੀ ਆਪਣਾ ਮਾਈਂਡ ਹੀ ਉੱਥੇ ਸੀ।
ਹੂੰ ਪਰ ਹੁਣ ਕਾਰੋਬਾਰ ਕਰਦੇ ਹੋ, ਇਹ ਨਹੀਂ ਹੈ ਕਿ ਹੁਣ ਮੈਨੂੰ ਕਾਰੋਬਾਰ 'ਚ ਪ੍ਰੋਬਲਮ ਹੋ ਸਕਦੀ?
ਬਾਈ ਜੀ, ਅਸੀਂ ਕੋਈ ਗਲਤ ਕੰਮ ਨਹੀਂ ਕਰਨਾ, ਠੀਕ ਹੈ।
ਹੂੰ ਹੂੰ
ਧੱਕਾ ਦੇਖੋ, ਉਹ ਰੱਬ ਨੂੰ ਜਾਨ ਦੇਣੀ ਹੈ, ਹਨਾ।
ਹੂੰ
ਕੋਈ ਗੱਲ ਨਹੀਂ, ਜੇ ਕੋਈ ਧੱਕਾ ਹੋਊਗਾ, ਐਤਕੀ ਧੱਕੇ ਦੇ ਲਈ ਤੁਰੇ ਆ, ਫਿਰ ਗਾਂਹ ਨੂੰ ਨਹੀਂ ਤੁਰਾਂਗੇ ਕਿਆ? ਜੇ ਮੇਰੇ ਨਾਲ ਕੋਈ ਧੱਕਾ ਕਰੂਗੇ, ਜੇ ਮੈਂ ਹੁਣ ਤੁਰਿਆ ਤਾਂ ਮੈਂ ਗਾਂਹ ਨਹੀਂ ਤੁਰੂੰਗਾ।
ਹੂੰ ਅੱਛਾ ਆਕਾਸ਼ ਜੀ, ਇੱਕ ਹੋਰ ਚੀਜ਼ ਹੈ ਮੇਰੇ ਹੁਣ ਉੱਥੇ ਸਮਰਾਲੇ ਵੀ ਇੱਕ ਐਫ ਆਈ ਆਰ ਦਰਜ ਹੋ ਗਈ।
ਹੋ ਗਈ ਜੀ, ਐਕਸਾਈਜ਼ ਐਕਟ ਦੀ।
ਹਾਂ, ਕਾਫੀ ਕੁਛ ਕਹਿੰਦੇ।
ਤੇ ਕੁਝ ਆਪੱਤੀਜਨਕ ਚੀਜ਼ਾਂ ਵੀ ਮਿਲੀਆਂ ਜਿਹੜੀਆਂ ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਬਹੁਤ ਗਿਰੀਆਂ ਹੋਈਆਂ ਗੱਲਾਂ ਨੇ।
ਹੂੰ ਐਫ I R ਚ ਹੈਗੀਆਂ ਉਹ?
ਉੱਥੇ ਸੋਲਾਂ ਨਹੀਂ, ਸੋਲਾਂ ਸਤਾਰਾਂ ਕਾਟੇਜ ਨੇ
ਹੂੰ
ਤੇ ਹੋਰ ਕੀ ਸੀ, ਸ਼ਰਾਬ ਹੈ, ਕੁਛ ਨਗਦੀ ਸੀ, ਹੋਰ ਨਿੱਕ ਸੁੱਕ ਚੀਜ਼ਾਂ ਨੇ।
ਹੂੰ
ਚਲੋ ਉਹ ਵੈਸੇ ਇੱਕ ਪਾਰਟ ਆਫ ਹਾਊਸ ਦੀਆਂ ਹੁੰਦੀਆਂ ਨੇ, ਆਪਾਂ ਕਾਹਨੂੰ ਸ਼ੇਅਰ ਕਰਨੀਆਂ ਨੇ, ਕਿਤੇ ਪਰਸਨਲ ਚੀਜ਼ਾਂ ਸੀ।
ਉਹ ਐਫ ਆਈ ਆਰ ਚ ਪਾਈਆਂ ਗਈਆਂ ਕਿ ਨਹੀਂ?
ਉਹ ਨਹੀਂ ਪਾਉਣ ਵਾਲੀਆਂ ਚੀਜ਼ਾਂ ਹੁੰਦੀਆਂ, ਜ਼ਰੂਰੀ ਨਹੀਂ ਹੁੰਦਾ।
ਇਹੋ ਜਿਹਾ ਕਿਹੜਾ ਆਪੱਤੀਜਨਕ ਸਮਾਨ ਮਿਲ ਗਿਆ ਭੁੱਲਰ ਸਾਹਿਬ ਦੇ ਉੱਥੋਂ? ਹੂੰ
ਪਤਾ ਹੀ ਹੈ, ਐਸ਼ ਪ੍ਰਸਤੀ ਵਾਲੇ ਬੰਦੇ, ਰਜਵਾੜੇ ਬੰਦੇ ਨੇ ਇਹ ਜੀ।
ਹੂੰ ਅੱਛਾ ਬੱਤਾ ਸਾਹਿਬ, ਲਾਸਟ ਸਵਾਲ ਹੈ ਮੇਰਾ ਤੁਹਾਨੂੰ।
ਠੀਕ ਹੈ ਨਾ ਜੀ। ਜੀ
ਤੁਹਾਨੂੰ ਲੱਗਦਾ ਤੁਸੀਂ ਬਹੁਤ ਸਾਰੇ ਲੋਕਾਂ ਦੇ ਰੋਲ ਮਾਡਲ ਹੋ ਸਕਦੇ ਹੋ ਜਦੋਂ ਕਿਸੇ ਨਾਲ ਧੱਕਾ ਹੁੰਦਾ?
ਨਹੀਂ ਬਾਈ ਜੀ, ਐਡੇ ਜੋਗੇ ਤਾਂ ਅਸੀਂ ਹੈ ਨਹੀਂ, ਰੋਲ ਮਾਡਲ ਵਾਲਾ ਕੋਈ ਐਸਾ ਸੀਨ ਨਹੀਂ, ਠੀਕ ਹੈ।
ਕਹਿੰਦੇ ਹੂੰ ਹੂੰ
ਪਰ ਮੈਂ ਉਹਨਾਂ ਭੈਣਾਂ ਦਾ ਜ਼ਰੂਰ ਭਰਾ ਬਣ ਗਿਆ, ਮਾਵਾਂ ਦਾ ਪੁੱਤ ਬਣ ਗਿਆ, ਵੀਰਾਂ ਦਾ ਭਾਈ ਬਣ ਗਿਆ, ਜਿਨ੍ਹਾਂ ਨਾਲ ਧੱਕਾ ਹੋਇਆ ਸੀ, ਜਿਨ੍ਹਾਂ ਨਾਲ ਇਹਨੇ ਮਾੜੇ ਕੀਤੇ ਸੀ। ਮੈਨੂੰ ਵੀ ਨਹੀਂ ਪਤਾ ਮੇਰਾ ਨੰਬਰ ਕਿੱਥੋਂ ਲੈਂਦੇ ਨੇ, ਮੈਨੂੰ ਨਹੀਂ ਪਤਾ ਮੇਰੇ ਨਾਲ ਕਿਵੇਂ ਕੰਟੈਕਟ ਆਉਂਦਾ, ਪਰ ਬਹੁਤ ਦੁਆਵਾਂ ਦਿੰਦੇ ਨੇ।
ਹੂੰ ਹੂੰ ਠੀਕ ਹੈ ਬਾਈ ਜੀ, ਬਹੁਤ ਮਿਹਰਬਾਨੀ ਸਮਾਂ ਦੇਣ ਲਈ।
Thank ਸਤਿ ਸ਼੍ਰੀ ਅਕਾਲ ਜੀ।
ਤਾਂ ਆਕਾਸ਼ ਬੱਤਾ ਖਾਸ ਤੌਰ ਤੇ ਗੱਲ ਕਰ ਰਹੇ ਸੀ ਸਾਡੇ ਨਾਲ, ਕਹਿੰਦੇ ਗਲ ਤੱਕ ਭਰ ਗਿਆ ਸੀ ਤਾਂ ਫਿਰ ਮਰਦਾ ਬੰਦਾ ਕੀ ਨਹੀਂ ਕਰਦਾ। ਉਹ ਪੂਰੀ ਕਹਾਣੀ ਦੱਸੀ ਇਹਨਾਂ ਨੇ ਕਿ ਆਖਰ ਸੀਬੀਆਈ ਨਾਲ ਸੰਪਰਕ ਕਿਵੇਂ ਹੁੰਦਾ, ਕਿਵੇਂ ਡੀਆਈਜੀ ਭੁੱਲਰ ਦਾ ਟਰੈਪ ਲੱਗਦਾ, ਕਿਵੇਂ ਉਹ ਸੀਬੀਆਈ ਦੇ ਸਕੰਜੇ 'ਚ ਫਸਦੇ ਨੇ। ਕਹਿੰਦੇ ਗਾਲਾਂ ਸੁਣਨ ਨਾਲੋਂ ਤਾਂ ਕਾਰਵਾਈ ਕਰਾਉਣੀ ਚੰਗੀ ਹੈ, ਪਰ ਇਸ ਵੇਲੇ ਕਹਿੰਦੇ ਮੈਂ ਬਹੁਤ ਸੰਤੁਸ਼ਟ ਹਾਂ ਕਿਉਂਕਿ ਮੈਂ ਇਹ ਲੜਾਈ ਲੜ ਰਿਹਾ। ਔਰ ਜਦੋਂ ਕੰਪਰੋਮਾਈਜ਼ ਦਾ ਜ਼ਿਕਰ ਕੀਤਾ ਹੈ ਤਾਂ ਕਹਿੰਦੇ ਚਾਹੇ ਮੂੰਹ ਕਾਲਾ ਕਰਕੇ ਘੁਮਾ ਦਿਓ ਅਗਰ ਮੈਂ ਕੰਪਰੋ ਜ਼ਿੱਦ ਹੈ, ਜ਼ਿੱਦ ਪੂਰੀ ਕੀਤੀ ਹੈ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.